ਜੀ, ਅਗਰ ਉਹ ਸਾਡਾ ਸਾਥ ਦਿੰਦਾ, ਅਸੀਂ ਉਹਦੇ ਸਾਥ ਦੇਣ ਨੂੰ ਤਿਆਰ ਹਾਂ। ਅਸੀਂ ਉਹਦੇ ਨਾਲ ਇੱਥੇ ਧਰਨਾ ਲਾਉਣ ਨੂੰ ਤਿਆਰ ਹਾਂ, ਬਾਜ਼ਾਰ ਬੰਦ ਕਰਨ ਨੂੰ ਤਿਆਰ ਹਾਂ।
ਬਠਿੰਡਾ ਦੇ ਵਿੱਚ ਦਿਨ ਦਿਹਾੜੇ ਦੋ ਲੁਟੇਰਿਆਂ ਵੱਲੋਂ ਤਲਵਾਰ ਅਤੇ ਬੰਦੂਕ ਦੀ ਨੋਕ ਤੇ ਲੁੱਟ-ਖੋਹ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਕਿਲ੍ਹਾ ਮੁਬਾਰਕ ਦੇ ਨਜ਼ਦੀਕ ਮਾਰਕੀਟ ਦੇ ਵਿੱਚ ਮਨੀ ਐਕਸਚੇਂਜਰ ਦਾ ਕੰਮ ਕਰਨ ਵਾਲੇ ਇੱਕ ਦੁਕਾਨਦਾਰ ਦੇ ਉੱਪਰ ਹਮਲਾ ਲੁਟੇਰਿਆਂ ਦੇ ਵੱਲੋਂ ਕੀਤਾ ਗਿਆ, ਪਰ ਗਨੀਮਤ ਰਹੀ ਕਿ ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ, ਪਰ ਨੁਕਸਾਨ ਹੋਇਆ ਤਾਂ ਸਿਰਫ ਕੈਸ਼ ਦਾ। ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਸਕੂਟਰੀ ਤੇ ਫਰਾਰ ਹੋਏ ਲੁਟੇਰੇ ਬੰਦ ਗਲੀ ਦੇ ਵਿੱਚ ਫਸ ਗਏ ਅਤੇ ਭੱਜਦੇ-ਭੱਜਦੇ ਆਪਣੀ ਤਲਵਾਰ ਤੱਕ ਗਲੀ ਦੇ ਵਿੱਚ ਸੁੱਟ ਗਏ। ਦੁਕਾਨਦਾਰ ਨੇ ਦੱਸਿਆ ਕਿ ਲੁਟੇਰੇ 70 ਤੋਂ 80 ਲੱਖ ਰੁਪਏ ਨਕਦੀ ਲੈ ਗਏ ਅਤੇ ਲੁਟੇਰਿਆਂ ਦੇ ਵੱਲੋਂ ਹਮਲਾ ਵੀ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਬਚਾਅ ਰਿਹਾ ਕਿ ਕੋਈ ਸੱਟ ਨਹੀਂ ਵੱਜੀ। ਉਨ੍ਹਾਂ ਦੇ ਕੋਲ ਇੱਕ ਤਲਵਾਰ ਅਤੇ ਇੱਕ ਪਿਸਤੌਲ ਸੀ, ਜਿਸ ਦੀ ਨੋਕ ਤੇ ਉਨ੍ਹਾਂ ਦੇ ਵੱਲੋਂ ਲੁੱਟ ਕੀਤੀ ਗਈ ਹੈ। ਘਟਨਾ ਸੀਸੀਟੀਵੀ ਦੇ ਵਿੱਚ ਵੀ ਕੈਦ ਹੋਈ। ਇਸ ਘਟਨਾ ਤੋਂ ਬਾਅਦ ਮਾਰਕੀਟ ਦੇ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ ਤੇ ਇੱਥੋਂ ਤੱਕ ਕਿ ਦੁਕਾਨਦਾਰ ਦਾ ਪਰਿਵਾਰ ਸਹਿਮ ਦੇ ਵਿੱਚ ਬਣਿਆ ਹੋਇਆ ਹੈ ਅਤੇ ਮੀਡੀਆ ਅਤੇ ਪੁਲਿਸ ਨੂੰ ਬਿਆਨ ਦੇਣ ਤੋਂ ਵੀ ਗੁਰੇਜ਼ ਕਰ ਰਹੇ ਨੇ, ਕਿਤੇ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਲੁਟੇਰੇ ਮੁੜ ਤੋਂ। ਇਸ ਘਟਨਾ ਤੋਂ ਬਾਅਦ ਮਾਰਕੀਟ ਦੇ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ ਤੇ ਇੱਥੋਂ ਤੱਕ ਕਿ ਦੁਕਾਨਦਾਰ ਦਾ ਪਰਿਵਾਰ ਸਹਿਮ ਦੇ ਵਿੱਚ ਬਣਿਆ ਹੋਇਆ ਹੈ ਅਤੇ ਮੀਡੀਆ ਅਤੇ ਪੁਲਿਸ ਨੂੰ ਬਿਆਨ ਦੇਣ ਤੋਂ ਵੀ ਗੁਰੇਜ਼ ਕਰ ਰਹੇ ਨੇ, ਕਿਤੇ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਲੁਟੇਰੇ ਮੁੜ ਤੋਂ ਦੁਬਾਰਾ ਫਿਰ ਕਿਸੇ ਘਟਨਾ ਨੂੰ ਅੰਜਾਮ ਨਾ ਦੇ ਦੇਣ। ਦੁਕਾਨਦਾਰਾਂ ਦੇ ਵੱਲੋਂ ਪੰਜਾਬ ਸਰਕਾਰ ਦੀ ਲਾਅ ਐਂਡ ਆਰਡਰ the situation ਨੂੰ ਬਰਕਰਾਰ ਰੱਖਣ ਦੇ ਵਿੱਚ ਵੱਡਾ ਫੇਲੀਅਰ ਦੱਸਿਆ ਗਿਆ ਹੈ। ਇਸ ਪੂਰੀ ਘਟਨਾ ਤੋਂ ਬਾਅਦ ਮੌਕੇ ਤੇ ਪਹੁੰਚੀ ਪੁਲਿਸ ਮਾਮਲੇ ਦੀ ਤਫਤੀਸ਼ ਕਰ ਰਹੀ ਹੈ। ਡੀਐਸਪੀ ਕੁਲਦੀਪ ਸਿੰਘ ਨੇ ਦੱਸਿਆ ਕਿ ਦੋ ਲੁਟੇਰੇ ਸੀ, ਜਿਨ੍ਹਾਂ ਦੀ ਸੀਸੀਟੀਵੀ ਦੇ ਵਿੱਚ ਵੀਡੀਓ ਕੈਦ ਹੋ ਚੁੱਕੀ ਹੈ। ਉਹਨਾਂ ਦੇ ਵੱਲੋਂ ਮੁਕੱਦਮਾ ਦਰਜ ਕਰ ਲਿਆ ਗਿਆ ਹੈ ਅਤੇ ਉਹ ਭੱਜਦੇ-ਭੱਜਦੇ ਆਪਣਾ ਹਥਿਆਰ ਗਲੀ ਦੇ ਵਿੱਚ ਸੁੱਟ ਕੇ ਫਰਾਰ ਹੋ ਚੁੱਕੇ ਨੇ। ਜਲਦ ਦੋਸ਼ੀਆਂ ਨੂੰ ਸਲਾਖਾਂ ਦੇ ਪਿੱਛੇ ਕੀਤਾ ਜਾਵੇਗਾ।
ਮੇਰਾ ਨਾਮ ਅੰਕੁਰ ਗਰਗ ਹੈ ਜੀ, ਮੈਂ ਕਿਲਾ ਰੋਡ ਤੇ ਮੈਂ ਦੁਕਾਨਦਾਰ ਹਾਂ। ਅੱਜ ਸਾਡੇ ਨਾਲ ਦੀ ਗਲੀ ਦੇ ਵਿੱਚ ਇੱਕ ਦੁਕਾਨਦਾਰ ਮਨੀ ਐਕਸਚੇਂਜਰ ਦਾ ਕੰਮ ਕਰਦਾ ਹੈ। ਆ ਤੁਸੀਂ ਸਾਹਮਣੇ ਦਿਖਾ ਸਕਦੇ ਹੋ, ਅਗਰਵਾਲ ਮਨੀ ਐਕਸਚੇਂਜਰ। ਅੱਜ ਇਹਦੇ ਕੋਲੇ ਦੋ ਸ਼ਖਸ ਆਏ ਕਰੀਬ 12:30 ਤੋਂ 1 ਵਜੇ ਦੇ ਵਿੱਚ ਵਿੱਚ, ਜਿਹੜੇ ਅੰਦਰ ਜਾ ਕੇ ਉਹਨੂੰ ਕਹਿੰਦੇ ਵੀ ਅਸੀਂ ਕੁਝ ਪੈਸੇ ਚੇਂਜ ਕਰਾਉਣੇ ਆ, ਨੋਟ ਚੇਂਜ ਕਰਾਉਣੇ ਆ। ਉਹਨੇ ਜਦੋਂ ਇਸ ਗੱਲ ਲਈ ਹਾਮੀ ਭਰੀ ਤਾਂ ਇੱਕ ਬੰਦਾ ਅਸੀਂ ਸੀਸੀਟੀਵੀ ਦੀ ਫੁਟੇਜ ਦੇ ਵਿੱਚ ਦੇਖ ਰਹੇ ਹਾਂ, ਉਹਦੇ ਹੱਥ ਦੇ ਵਿੱਚ ਬਿਲਕੁਲ ਸ਼ਰੇਆਮ ਉਹਨੇ ਕਿਰਪਾਨ ਫੜੀ ਹੋਈ ਹੈ ਭਰੇ ਬਾਜ਼ਾਰ ਦੇ ਵਿੱਚ। ਬਾਜ਼ਾਰ ਸਾਰਾ ਚੱਲ ਰਿਹਾ, ਤੁਸੀਂ ਦੇਖ ਸਕਦੇ ਹੋ, ਹਰ 5 ਮਿੰਟ ਬਾਅਦ 150 ਬੰਦਾ ਲੰਘ ਰਿਹਾ। ਉਹਨੇ ਮਤਲਬ ਦੂਸਰੇ ਬੰਦੇ ਨੇ ਆਪਣੀ ਕਾਰਵਾਈ ਕਰਨ ਤੋਂ ਬਾਅਦ ਦੂਸਰੇ ਨੂੰ ਇਸ਼ਾਰਾ ਕੀਤਾ, ਉਹ ਅੰਦਰ ਕਿਰਪਾਨ ਲੈ ਕੇ ਦੁਕਾਨਦਾਰ ਦੇ ਉੱਪਰ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਤਾਂ ਦੁਕਾਨਦਾਰ ਨੇ ਆਪਣਾ ਬਚਾਅ ਕਰਨ ਲਈ, ਪਰ ਫਿਰ ਵੀ ਉਹਦੀ ਕਿਤੇ ਨਾ ਕਿਤੇ ਲੱਗ ਗਈ। ਦੇਖੋ, ਜਿਹੜੀ ਇਹ ਸਰਕਾਰ ਹੈ, ਪ੍ਰਸ਼ਾਸਨ ਹੈ, ਮੈਨੂੰ ਨਹੀਂ ਲੱਗਦਾ ਵੀ, ਮੈਨੂੰ ਲੱਗਦਾ ਇਹ ਚਲਾਨ ਕੱਟਣ ਤੋਂ ਬਿਨਾਂ ਮੈਨੂੰ ਨਹੀਂ ਲੱਗਦਾ ਕੋਈ ਕੰਮ ਕਰ ਰਹੇ ਆ, ਜੋ ਇਸ ਟਾਈਮ ਸ਼ਹਿਰ ਦੇ ਹਾਲਾਤ ਹੈ। ਅੱਜ ਤੋਂ ਕੱਲ ਕੱਲ ਇੱਕ ਮਾਤਾ ਦੀਆਂ ਬਾਲੀਆਂ ਖੋਹ ਕੇ ਲੈ ਗਏ। ਅੱਜ ਤੁਸੀਂ ਦੇਖੋ, ਸ਼ਰੇਆਮ ਭਰੇ ਬਾਜ਼ਾਰ ਦੇ ਵਿੱਚ ਇੱਕ ਦੁਕਾਨਦਾਰ ਨਾਲ 1 ਲੱਖ ਰੁਪਏ ਦੇ ਕਰੀਬ, 80,000 ਰੁਪਏ ਤੋਂ ਕੈਸ਼ ਤੇ 20,000 ਰੁਪਏ ਦਾ ਕੋਈ ਸਮਾਨ ਲੱਖ ਰੁਪਏ ਦੇ ਕਰੀਬ ਉਹਦੇ ਤੇ ਉਹ ਲੈ ਕੇ ਚਲੇ ਗਏ।
ਦੁਕਾਨਦਾਰ ਦੇ ਮਨ ਦੇ ਵਿੱਚ ਵੀ ਖੌਫ ਦਿਖ ਰਿਹਾ ਹੈ।
ਖੌਫ ਦੇਖੋ ਜੀ, ਉਹਦਾ ਭਰਾ ਆ, ਉਹਦੀ ਮਾਤਾ ਰੋਂਦੀ ਆਈ। ਉਹਦਾ ਭਰਾ ਕਹਿੰਦਾ ਅਸੀਂ ਕੋਈ ਕਾਰਵਾਈ ਨਹੀਂ ਕਰਨੀ, ਅਸੀਂ ਕਿਸੇ ਮੀਡੀਆ ਨੂੰ ਕੋਈ ਬਿਆਨ ਨਹੀਂ ਦੇਣਾ, ਹੋ ਸਕਦਾ ਸਾਨੂੰ ਕੋਈ ਗੋਲੀ ਵੀ ਮਾਰ ਸਕਦਾ। ਕਹਿੰਦਾ ਅਸੀਂ ਨਹੀਂ ਕੋਈ ਕਾਰਵਾਈ ਕਰਨੀ, ਆਪਦੇ ਭਰਾ ਨੂੰ ਕਲੀਅਰ ਕਹਿ ਕੇ ਗਿਆ ਉਹ।
ਮਾਰਕੀਟ ਵਾਲੇ ਇੱਕ ਏਕਾ ਕਰਕੇ ਕਰਨਾ ਕੀ ਚਾਹੁੰਦੇ ਹੋ?
ਦੇਖੋ ਜੀ, ਏਕਾ ਤਾਂ ਇਹ ਆ, ਹੁਣ ਜਦੋਂ ਜਿਹਦੇ ਨਾਲ ਵਿਚਾਰੇ ਨਾਲ ਵਾਰਦਾਤ ਹੋਈ ਉਹ ਡਰੇ ਹੀ ਇੰਨਾ ਪਿਆ, ਇਹਦੇ 'ਚ ਮਾਰਕੀਟ ਵੀ ਕੀ ਕਰੂਗੀ? ਠੀਕ ਹੈ ਨਾ ਜੀ? ਅਗਰ ਉਹ ਸਾਡਾ ਸਾਥ ਦਿੰਦਾ, ਅਸੀਂ ਉਹਦੇ ਸਾਥ ਦੇਣ ਨੂੰ ਤਿਆਰ ਆ, ਅਸੀਂ ਉਹਦੇ ਨਾਲ ਇੱਥੇ ਧਰਨਾ ਲਾਉਣ ਨੂੰ ਤਿਆਰ ਆ, ਬਾਜ਼ਾਰ ਬੰਦ ਕਰਨ ਨੂੰ ਤਿਆਰ ਆ।
ਬਠਿੰਡਾ ਦਾ ਮਹਿਣਾ ਚੌਂਕ ਹੈ। ਕਿਲਾ ਰੋਡ ਤੋਂ ਜਦੋਂ ਆਪਾਂ ਕੋਟ ਰੋਡ ਵੱਲ ਨੂੰ ਜਾਂਦੇ ਹੈਗੇ ਆ, ਮਹਿਣਾ ਚੌਂਕ ਦੇ ਵਿੱਚ ਮਨੀ ਐਕਸਚੇਂਜਰ ਦੀ ਇੱਕ ਦੁਕਾਨ ਸੀਗੀ, ਜਿਹੜੇ ਵਿਆਹ ਸ਼ਾਦੀ ਵਾਸਤੇ ਜਿਹੜੇ ਨਵੇਂ ਨੋਟਾਂ ਦੇ ਹਾਰ ਹੁੰਦੇ ਆ, ਉਹ ਵੀ ਬਣਾਉਣ ਦਾ ਉਹ ਕੰਮ ਕਰਦੇ ਹੈਗੇ ਆ। ਅੱਜ ਇੱਥੇ ਦਿਨ ਦਿਹਾੜੇ ਵਾਰਦਾਤ ਹੋਈ ਹੈ। ਐਕਟਿਵਾ ਦੇ ਉੱਤੇ, ਚਿੱਟੇ ਰੰਗ ਦੀ ਐਕਟਿਵਾ ਦੇ ਉੱਤੇ ਦੋ ਬੰਦੇ ਲੁਟੇਰੇ ਜਿਹੜੇ ਇੱਥੇ ਆਏ, ਉਹਨਾਂ ਦੇ ਮੂੰਹ ਦੇ ਉੱਤੇ ਰੁਮਾਲ ਬੰਨੇ ਹੋਏ ਸੀਗੇ, ਉਹਨਾਂ ਦੇ ਕੋਲ ਤਲਵਾਰ ਵੀ ਸੀਗੀ ਤੇ ਦੁਕਾਨਦਾਰ ਦੇ ਅਨੁਸਾਰ ਉਹਨਾਂ ਨੇ ਇੱਕ ਨੇ ਉਹਦੇ ਗਲੇ ਤੇ ਤਲਵਾਰ ਰੱਖ ਲਈ, ਦੂਸਰਾ ਇਹਨੇ ਪਿਸਟਲ ਕੱਢ ਲਈ ਤੇ ਉਹ ਸਾਰਾ ਜਿੰਨਾ ਕੈਸ਼ ਸੀਗਾ, ਜਿੰਨੇ ਕੋਈ ਹਾਰ ਸੀਗੇ, ਉਹ ਲੈ ਕੇ ਉਹ ਇੱਥੋਂ ਦੀ ਉਹ 2 ਮਿੰਟਾਂ ਦੇ ਵਿੱਚ ਹੀ ਵਾਰਦਾਤ ਨੂੰ ਅੰਜਾਮ ਦੇ ਕੇ ਉਹ ਇੱਥੋਂ ਦੀ ਫਰਾਰ ਹੋ ਗਏ। ਪਹਿਲਾਂ ਉਹ ਇੱਥੋਂ ਦੇ ਨਾਲ ਫਕੀਰ ਚੰਦ ਵਾਲੀ ਗਲੀ ਦੇ ਵਿੱਚ ਇੱਥੇ ਵੜ ਗਏ ਅੰਦਰ, ਜਿਹੜੀ ਇੱਥੇ ਇੱਕ ਪੀਰਖਾਨਾ ਬਣਿਆ ਹੋਇਆ, ਉਹ ਬੰਦ ਗਲੀ ਹੈ, ਉਹਦੇ ਵਿੱਚੋਂ ਵੜ ਕੇ ਜਦੋਂ ਉਹਨਾਂ ਨੇ ਦੇਖਿਆ ਵੀ ਗਲੀ ਬੰਦ ਹੈ ਤਾਂ ਉਹ ਆਪਦੀ ਤਲਵਾਰ ਉੱਥੇ ਹੀ ਸੁੱਟ ਕੇ ਜਿਹੜਾ ਉਹ ਵਾਪਸੀ ਉੱਥੋਂ ਫਰਾਰ ਹੋ ਗਏ। ਪਤਾ ਨਹੀਂ ਤਲਵਾਰ ਸੁੱਟੀ ਹੈ ਜਾਂ ਉਹਨਾਂ ਦੀ ਡਿੱਗ ਗਈ, ਉਹ ਮੌਕੇ ਦੇ ਉੱਤੇ ਪਹਿਲਾਂ ਪੀਸੀਆਰ ਦੀ ਟੀਮ ਆ ਗਈ ਸੀ, ਹੁਣ ਥਾਣਾ ਕੋਤਵਾਲੀ ਦੇ ਐਸਐਚਓ ਆਪ ਸਾਰੀ ਟੀਮ ਦੇ ਨਾਲ ਇੱਥੇ ਆਏ ਹੈ ਤੇ ਮੁਆਇਨਾ ਕਰ ਰਹੇ ਹੈ। ਸੀਸੀਟੀਵੀ ਦੇ ਵਿੱਚ ਜਿਹੜੀ ਉਹਨਾਂ ਦੀ ਸਕੂਟਰੀ ਵਗੈਰਾ ਤੇ ਉਹ ਲੁੱਟ ਕੇ ਲੈ ਕੇ ਜਾਂਦੇ ਹੋਏ, ਇਸ ਤਰ੍ਹਾਂ ਦੀ ਸਾਰੀ ਕਵਰੇਜ ਜਿਹੜੀ ਉਹ ਸੀਸੀਟੀਵੀ ਕੈਮਰੇ ਦੇ ਵਿੱਚ ਉਹ ਹੋ ਗਈ ਹੈਗੀ ਹੈ।
ਡਿਪਟੀ ਸਾਹਿਬ, ਘਟਨਾ ਵਾਪਰੀ ਹੈ, ਕੀ ਕੁਝ ਹੁਣ ਤੱਕ ਪੜਤਾਲ ਦੇ ਵਿੱਚ ਸਾਹਮਣੇ ਆਇਆ ਤੇ ਕੀ ਘਟਨਾ ਵਾਪਰੀ ਸੀ?
ਇਹ ਆਪਣਾ 60-70 ਹਜ਼ਾਰ ਰੁਪਏ ਦੀ ਖੋਹ ਹੋਈ ਆ। ਅਸੀਂ ਇਹ 'ਚ ਮੁਕੱਦਮਾ ਦਰਜ ਕਰ ਰਹੇ ਹਾਂ ਤੇ ਇਹਨੂੰ ਟ੍ਰੇਸ ਕਰ ਰਹੇ ਹਾਂ, ਬਹੁਤ ਜਲਦੀ ਬੰਦੇ ਫੜ ਲਵਾਂਗੇ।
ਸੀਸੀਟੀਵੀ ਸਾਹਮਣੇ ਆਇਆ, ਕਿੰਨੇ ਲੋਕ ਸੀਗੇ ਤੇ ਕੀ ਕੁਝ ਸੀ ਉਹਨਾਂ ਕੋਲੋਂ ਰਿਕਵਰ ਹੋਇਆ?
ਇਹ ਦੋ ਜਣੇ ਸੀਗੇ ਇਹ, ਔਰ ਜਿਹੜੇ ਇਹਨਾਂ ਦੇ ਕੋਲੇ ਇੱਕ ਕਿਰਪਾਨ ਸੀਗੀ, ਉਹ ਇੱਥੇ ਸੁੱਟ ਕੇ ਭੱਜ ਗਏ ਆ। ਉਹ ਅਸੀਂ ਰਿਕਵਰ ਕਰ ਲਈ ਹੈ। ਬਾਕੀ ਇਹਨਾਂ ਦੇ ਪਿੱਛੇ ਅਸੀਂ ਦੇਖ ਰਹੇ ਹਾਂ, ਬਹੁਤ ਜਲਦੀ ਇਹਨਾਂ ਨੂੰ।
ਪਿਸਤੌਲ ਵੀ ਦੱਸ ਰਹੇ ਸੀ, ਪਿਸਤੌਲ ਵੀ?
ਨਹੀਂ, ਪਿਸਤੌਲ ਵਗੈਰਾ ਕੁਝ ਨਹੀਂ ਸੀਗਾ।
ਕੋਈ ਸੀਸੀਟੀਵੀ ਵਗੈਰਾ ਚੈੱਕ ਕਰ ਲਈ?
ਹਾਂ, ਚੈੱਕ ਕਰ ਰਹੇ ਹਾਂ ਲਗਾਤਾਰ ਸਾਡੀ।